ਟਰੈਕਟਰ ਮਾਰਚ ਸਾਰੇ ਹਿੰਦੁਸਤਾਨ 'ਚ ਹੋ ਰਿਹਾ ਜੀ। ਜੋ ਮੰਗਾਂ ਰਹਿੰਦੀਆਂ ਨੇ ਮੋਰਚੇ ਦੀਆਂ, ਅੱਜ ਸੰਯੁਕਤ ਕਿਸਾਨ ਮੋਰਚਾ ਵੀ ਕਰ ਰਿਹਾ ਟਰੈਕਟਰ ਮਾਰਚ ਤੇ ਦੋਨੇ ਫੋਰਮਾਂ ਵੱਲੋਂ ਵੀ ਕਰ ਰਹੇ ਆ। ਉਹ ਸੋ ਰਹਿੰਦੀਆਂ ਮੰਗਾਂ ਤੱਕ ਸੰਘਰਸ਼ ਅਸੀਂ ਤੇਜ਼ ਕੀਤਾ ਜਾਊਗਾ। ਹੋਰ ਵੀ ਮੰਗਾਂ ਵਾਸਤੇ ਜਿਹੜਾ ਅੱਜ 26 ਜਨਵਰੀ ਦਾ ਉਹ ਹੈ, ਅਸੀਂ ਤਾਂ ਸਮਝਦੇ ਹਾਂ ਵੀ ਇਹ ਆਜ਼ਾਦੀ ਵਾਲਾ ਦਿਵਸ ਮਨਾ ਰਹੇ ਆ, ਪਰ ਕਿਸਾਨਾਂ ਵਾਸਤੇ ਕੋਈ ਆਜ਼ਾਦੀ ਨਹੀਂ, ਆਮ ਲੋਕਾਂ ਵਾਸਤੇ ਕੋਈ ਆਜ਼ਾਦੀ ਨਹੀਂ। ਇਹ ਆਜ਼ਾਦੀ ਆ ਉਹਨਾਂ ਵੱਡੇ ਲੋਕਾਂ ਵਾਸਤੇ। ਕਿਸਾਨ ਤਾਂ ਫੇਰ ਸੜਕਾਂ ਤੇ ਆ, ਆਪਦੀਆਂ ਫਸਲਾਂ ਦਾ ਮੁੱਲ ਨਹੀਂ ਮਿਲ ਰਿਹਾ। ਦੁਕਾਨਦਾਰ ਕੱਲ੍ਹ ਦੇ ਵਪਾਰੀ ਆ ਜਿਹੜੇ, ਉਹਨਾਂ ਤੇ GST ਦੇ ਛਾਪੇ ਪੈ ਰਹੇ ਆ। ਰਾਮਪੁਰੇ ਪੈ ਗਿਆ, ਅਬੋਹਰ ਪੈ ਗਿਆ, ਤੰਗ ਹੈ, ਹਰੇਕ ਵਰਗ ਸਰਕਾਰ ਤੋਂ ਤੰਗ ਹੈ। ਇਸ ਕਰਕੇ ਕਿਸਾਨਾਂ ਨੂੰ ਸੜਕਾਂ ਤੇ ਆਉਣਾ ਪੈ ਰਿਹਾ।
ਅੱਜ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਕ੍ਰਾਂਤੀਕਾਰੀ, ਦੋ ਜਥੇਬੰਦੀਆਂ ਦੇ ਵੱਲੋਂ ਜਿਹੜਾ ਅਸੀਂ ਅੱਜ ਇੱਥੇ ਸੜਕਾਂ ਦੇ ਉੱਤੇ ਟਰੈਕਟਰ ਕੱਢੇ ਹੋਏ ਨੇਗੇ, ਉਹ ਤਾਂ ਕਰਕੇ ਕੱਢੇ ਨੇ, ਕਾਰਪੋਰੇਟ ਘਰਾਣਿਆਂ ਦੇ ਘਰਾਂ ਬੰਨੀ ਨੂੰ ਮੂੰਹ ਕਰਕੇ ਟਰੈਕਟਰ ਖੜ੍ਹਾਏ ਨੇਗੇ। ਕੇਂਦਰ ਦੀ ਸਰਕਾਰ ਕਾਰਪੋਰੇਟ ਘਰਾਣਿਆਂ ਨੂੰ ਸਾਡੀਆਂ ਜ਼ਮੀਨਾਂ ਦੇਣ ਲਈ ਤਿਆਰ ਹੋਈ ਖੜ੍ਹੀ ਹੈ। ਉਹ ਦੱਸਣ ਦੇ ਲਈ, ਸਾਡੇ ਵੀਰਾਂ ਨੂੰ ਦੱਸਣ ਦੇ ਲਈ ਤੇ ਸਰਕਾਰ ਨੂੰ ਚੇਤਾਵਨੀ ਦੇਣ ਦੇ ਲਈ ਵੀ ਜ਼ਮੀਨ ਅਸੀਂ ਕਿਸੇ ਵੀ ਭਾਅ ਤੇ ਕਿਸਾਨਾਂ ਦੀ ਹੱਥਾਂ ਦੇ ਵਿੱਚੋਂ ਨਹੀਂ ਜਾਣ ਦੇਵਾਂਗੇ, ਜ਼ਮੀਨ ਰੱਖਾਂਗੇ। ਤੇ ਦੂਸਰੀ ਬੇਨਤੀ ਸਾਡੇ ਪਿੰਡ ਵਾਲੇ ਲੋਕਾਂ ਨੂੰ ਹੈ, ਜਿਹੜਿਆਂ ਨੇ ਹਾਲ ਤੱਕ ਵੀ ਟਰੈਕਟਰ ਘਰਾਂ ਦੇ ਵਿੱਚ ਖੜ੍ਹਾ ਰੱਖੇ ਨੇਗੇ, ਕੱਲ੍ਹ ਦੇ ਬੋਲਦਿਆਂ ਦੇ ਗਲੇ ਬੈਠੇ ਪਏ ਨੇਗੇ ਤੇ ਅਸੀਂ ਸਾਰੇ ਦਿਨ ਦੇ ਪਿੰਡ ਦੇ ਵਿੱਚ ਮੰਡੇ ਪਏ ਆ। ਤਾਂ ਫੇਰ ਭਰਾਵੋ, ਜਦੋਂ ਜ਼ਮੀਨ ਚਲੀ ਗਈ ਸਾਡੇ ਕੋਲੋਂ, ਤੁਹਾਡੇ ਟਰੈਕਟਰ ਫੇਰ ਇਹ ਕਬਾੜ ਦੇ ਵਿੱਚ ਵਿਕਣੇ ਆ, ਤਾਂ ਫੇਰ ਤੁਸੀਂ ਧਾਹਾਂ ਮਾਰ ਮਾਰ ਰੋਣਾ ਹੈ। ਤੁਹਾਡੇ ਬੱਚੇ ਪਿੱਟਣਗੇ, ਫਿਰ ਤੁਹਾਡੇ ਘਰਾਂ ਵਾਲੀਆਂ ਰੋਣਗੀਆਂ ਤੇ ਉਦੋਂ ਸਾਡੀਆਂ ਨੂੰਹਾਂ ਧੀਆਂ ਦੀਆਂ ਚੀਕ ਚਿਹਾੜਾ ਇੱਥੇ ਪੈਣਾ ਹੈ। ਫੇਰ ਭਰਾਵੋ ਕੁਛ ਨਹੀਂ ਬਣਨਾ। ਅਸੀਂ ਇਕੱਠੇ ਹੋ ਕੇ ਸੜਕਾਂ ਦੇ ਉੱਤੇ ਆਈਏ, ਤਾਂ ਸੜਕਾਂ ਤੇ ਆ ਕੇ ਅਸੀਂ ਸਰਕਾਰ ਦੇ ਨਾਲ ਟੱਕਰਾਂ ਲੈ ਸਕੀਏ, ਕਿਉਂਕਿ ਪਿਛਲੇ ਇੱਕ ਸਾਲ ਤੋਂ ਲੈ ਕੇ ਕਈ ਜਥੇਬੰਦੀਆਂ ਦੇ ਵੱਲੋਂ ਖਨੌਰੀ ਬਾਰਡਰ ਤੇ, ਸ਼ੰਭੂ ਬਾਰਡਰ ਤੇ, ਰਤਨਪੁਰੇ, ਤਿੰਨ ਥਾਵਾਂ ਦੇ ਉੱਤੇ ਅਸੀਂ ਸਾਲ ਭਰ ਦੇ ਲੜੀ ਜਾਂਦੇ ਆ ਤੇ ਸਾਡੇ ਲੋਕਾਂ ਨੂੰ ਅਸੀਂ ਦੱਸੀ ਜਾਂਦੇ ਆ ਵੀ ਆਓ ਮੈਦਾਨ ਦੇ ਵਿੱਚ ਆਓ। ਜਿੰਨਾ ਚਿਰ ਮੈਦਾਨ 'ਚ ਲੋਕ ਨਹੀਂ ਆਉਂਦੇ, ਓਨਾ ਚਿਰ ਕੋਈ ਜੰਗ ਨਹੀਂ ਜਿੱਤਿਆ ਜਾਣਾ। ਸਰਕਾਰ ਨੂੰ ਅੱਜ ਚੇਤਾਵਨੀ ਹੈ ਸਾਡੀ, ਆਹ ਜਿਹੜੇ ਅਸੀਂ ਸੜਕਾਂ ਤੇ ਟਰੈਕਟਰ ਕੱਢੇ ਨੇਗੇ, ਤਾਂ ਕਰਕੇ ਕੱਢੇ ਨੇ, ਕਿਸੇ ਕੀਮਤ ਦੇ ਵਿੱਚ ਜ਼ਮੀਨ ਨਹੀਂ ਜਾਣ ਦੇਵਾਂਗੇ, ਜਾਨਾਂ ਲਾ ਦਿਆਂਗੇ, ਮਰ ਜਾਂਗੇ, ਖੱਪ ਜਾਂਗੇ, ਜ਼ਮੀਨ ਨਹੀਂ ਦੇਵਾਂਗੇ ਕਿਸੇ ਵੀ ਭਾਅ।
ਪੂਰੇ ਦੇਸ਼ ਦੇ ਵਿੱਚ ਟਰੈਕਟਰ ਮਾਰਚ ਕੀਤਾ ਰਿਹਾ ਮੋਦੀ ਸਰਕਾਰ ਦੀਆਂ ਗਲਤ ਨੀਤੀਆਂ ਦੇ ਖਿਲਾਫ। ਹੁਣ ਤੱਕ 15 ਸੂਬਿਆਂ ਦੀਆਂ ਰਿਪੋਰਟਾਂ ਆ ਚੁੱਕੀਆਂ ਨੇ ਜਿੱਥੇ ਟਰੈਕਟਰ ਮਾਰਚ ਸ਼ੁਰੂ ਹੋ ਗਏ। ਇਹ ਟਰੈਕਟਰ ਮਾਰਚ ਨੇ ਜਿਹੜੇ ਮੋਦੀ ਸਰਕਾਰ ਦੀਆਂ ਲੋਕ ਮਾਰੂ ਨੀਤੀਆਂ ਦੇ ਖਿਲਾਫ, ਜਿਹੜੇ ਕਾਰਪੋਰੇਟ ਘਰਾਣਿਆਂ ਨੂੰ ਵੱਧ ਤੋਂ ਵੱਧ ਲਾਭ ਦੇ ਰਹੇ ਨੇ, ਸਾਰਾ ਦੇਸ਼ ਹੀ ਲੁਟਾ ਰਹੇ ਨੇ, ਉਹਦੇ ਖਿਲਾਫ ਪੂਰੇ ਦੇਸ਼ ਦੇ ਵਿੱਚ ਲੋਕਾਂ ਦੇ ਵਿੱਚ ਰੋਹ ਹੈ, ਲੋਕਾਂ ਦੇ ਵਿੱਚ ਗੁੱਸਾ ਹੈ। ਉਹ ਗੁੱਸੇ ਨੂੰ ਕੱਢਣ ਲਈ ਅੱਜ ਕਿਸਾਨ ਸੜਕਾਂ ਤੇ ਆਏ ਨੇ। ਧੰਨਵਾਦ ਜੀ।